ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸੰਗਤ ਜੀ, ਆ ਇੰਦੀ ਜਸਵਾਲ ਦੀਆਂ ਦੋ ਲਾਈਨਾਂ ਸੁਣ ਲਿਓ।
ਚਾਹੀਦੀ ਭਰਾਵੋ, ਜੇ ਤੁਹਾਨੂੰ ਭੋਰਾ ਵੀ ਆਪਣਾ ਹੈਗਾ ਆ, ਦੁੱਖ ਹੈਗਾ ਆਪਣੇ ਪੰਜਾਬੀ ਹੋਣ ਦਾ, ਸਿੱਖ ਹੋਣ ਦਾ, ਸਾਡੇ ਨਾਲ ਚਾਲਾਂ ਕੌਣ ਖੇਲੀ ਜਾਂਦਾ ਆ? ਹਾਂਜੀ, ਸਾਨੂੰ ਸਾਲਿਓ ਸਦਾਈ ਸਮਝਿਆ ਤੁਸੀਂ? ਆਹ ਦੇਖੋ ਬਾਈ ਜੀ, ਇਹ ਤਸਵੀਰ ਸਾਰਿਆਂ ਨੇ ਦੇਖ ਲਈ ਹੋਣੀ ਆ। ਇਹ ਕਿਹਨਾਂ ਦੀ ਤਸਵੀਰ ਆ ਬਾਈ ਜੀ? ਠੀਕ ਹੈ ਨਾ? ਇਹ ਹੈਗੀ ਆ ਟੈਂਪੂਆਂ ਦੀ ਤਸਵੀਰ, ਜਿਨ੍ਹਾਂ ਨੂੰ ਪੈਂਚਰ ਕਰਤਾ ਸਿੰਘਾਂ ਨੇ। ਇਹ ਹੋ ਕੀ ਰਿਹਾ ਆ ਤੇ ਹੋਣਾ ਕੀ ਸੀ? ਹੁਣ ਬਾਈ ਜੀ, ਇਹ ਤਾਂ ਸਾਰਿਆਂ ਨੂੰ ਪਤਾ ਵੀ ਪਰੇਡ ਹੋ ਰਹੀ ਸੀ ਤੇ ਕੈਨਸਲ ਕਰਾਤੀ ਗਈ ਆ, ਪਰ ਕਰਾ ਕੌਣ ਰਿਹਾ ਸੀ ਪਰੇਡ? ਉਹ ਮੈਂ ਲੈ ਕੇ ਆਇਆ ਬਾਈ ਜੀ, ਤਾਂ ਹੀ ਤਾਂ ਤੁਸੀਂ ਮੈਨੂੰ ਪਿਆਰ ਕਰਦੇ ਆ, ਆਪਾਂ ਤੁਹਾਨੂੰ ਸ਼ੋਅ ਕਰੀਦਾ ਆ। ਇਹ ਪਰੇਡ ਬਾਈ ਜੀ ਪਿਛਲੇ ਸੱਤਾਂ ਸਾਲਾਂ ਤੋਂ ਹੋ ਰਹੀ ਆ। ਹਾਂਜੀ, ਸਹੀ ਸੁਣਿਆ ਤੁਸੀਂ, ਸੱਤਾਂ ਸਾਲਾਂ ਤੋਂ ਹੋ ਰਹੀ ਪਰੇਡ ਇਹ, ਠੀਕ ਹੈ ਨਾ? ਤੇ ਸਾਨੂੰ ਪਤਾ ਹੀ ਨਹੀਂ, ਜਾਣ ਕੇ ਇਹ ਪੱਗਾਂ ਵਾਲਿਆਂ ਨੂੰ ਅੱਗੇ ਕਰਦੇ ਸੀਗੇ। ਇਹ ਪਿਛਲੀਆਂ ਪਰੇਡਾਂ ਦੀਆਂ ਮੈਂ ਤਸਵੀਰਾਂ ਲੈ ਕੇ ਆਇਆ ਤੁਹਾਡੇ ਲਈ, ਉੱਥੇ ਹੋ ਰਹੀ ਸੀ ਬਾਈ ਜੀ ਪਿਛਲੇ ਸੱਤਾਂ ਸਾਲਾਂ ਤੋਂ। ਹਾਂਜੀ, ਸਹੀ ਸੁਣਿਆ ਤੁਸੀਂ, ਪਿਛਲੇ ਸੱਤਾਂ ਸਾਲਾਂ ਤੋਂ, ਠੀਕ ਹੈ ਨਾ? ਸੋ ਹੁਣ ਮੁੱਦਾ ਇਹ ਆ, ਨਾ ਤੁਹਾਨੂੰ ਸ਼ੋਅ ਕਰਦਾ ਆ। ਸੋ ਫੇਰ ਮੇਰੀ ਬੇਨਤੀ ਆ, ਸਾਰੇ ਪੰਜਾਬੀਆਂ ਦੇ ਸਾਰੇ ਗਰੁੱਪਾਂ 'ਚ, ਫੋਨਾਂ 'ਚ ਵੀਡੀਓ ਪਹੁੰਚਾਓ ਤੇ ਨਾ ਸੁਣੋ ਵੀ ਐਡਾ ਸਾਡਾ ਏਰੀਆ ਆ, ਇੰਨੇ ਲੱਖਾਂ ਸ਼ਹਿਰ ਆ, ਤੁਹਾਨੂੰ ਉਹ ਸ਼ਹਿਰ ਕਿਉਂ ਮਿਲਦਾ? ਹਾਂਜੀ, ਜੋ ਕੰਮ ਨਿਰੰਕਾਰੀਆਂ ਨੇ ਕੀਤਾ ਸੀ ਨਾ, ਜਾਣ ਕੇ ਕਰਦੇ ਆ, ਇਹਨਾਂ ਨੂੰ ਪਤਾ ਆ ਬਾਈ। ਫੇਰ ਕਹਾਂ, ਪਿਛਲੇ ਸੱਤਾਂ ਸਾਲਾਂ ਤੋਂ ਸਾਨੂੰ ਪਤਾ ਹੀ ਨਹੀਂ ਸੀ, ਕਿਤੇ ਰੌਲਾ ਨਹੀਂ ਸੀ ਪੈਂਦਾ। ਹਾਂਜੀ, ਉੱਥੇ ਕਰਾ ਰਹੇ ਜਿੱਥੇ ਹੁਣ ਹੋਣੀ ਸੀ। ਤੇ ਨਾ ਸੁਣੋ ਬਾਈ ਜੀ, ਕਿਸੇ ਭਾਈਚਾਰੇ ਦਾ ਆਪਾਂ ਨਾਂ ਨਹੀਂ ਲੈਣਾ, ਪਰ ਜੋ ਕਰਾ ਰਹੇ ਉਹਨਾਂ ਦੇ ਨਾਂ ਤਾਂ ਇਹੀ ਆ। ਹੁਣ ਆਪਾਂ ਕੀ ਕਰੀਏ? ਉਹਨਾਂ ਦਾ ਨਾਂ ਹੈਗਾ, ਇੱਕ ਦਾ ਨਾਂ ਹੈਗਾ ਰੀਤਮ, ਰੀਤਮ, ਤੇ ਇੱਕ ਦਾ ਨਾਂ ਹੈਗਾ ਰਮਿਤ ਸੇਠ।
ਰੀਤਮ ਤੇ ਰਮਿਤ ਸੇਠ।
ਤੁਸੀਂ ਆਪ ਹੀ ਦੱਸੋ ਕਿਸ ਭਾਈਚਾਰੇ ਦੇ ਇਹ ਬੰਦੇ ਆ ਹੈ? ਐਡਾ ਇੰਡੀਆ ਆ, ਚਲੋ ਇੰਡੀਆ 'ਚ ਨਹੀਂ ਕਰਾਉਣੀ, ਤੁਸੀਂ ਪੰਜਾਬੀਆਂ ਦੀ ਕਰਾਉਣੀ।
ਹਾਂਜੀ, ਬਾਕੀ ਗੱਲ ਬਾਅਦ ਚ ਕਰਦੇ ਆ। ਰੀਤਮ ਤੇ ਰਤਿਮ ਸੇਠ ਇਹ ਉਹ ਬੰਦੇ ਆ ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਰ ਸਿਫਤੀ ਦਾ ਘਰ, ਉਹ ਸ਼ਹਿਰ ਜਿੱਥੇ ਗੁਰੂਆਂ ਨੇ ਦਰਬਾਰ ਸਾਹਿਬ ਬਣਾਇਆ, ਚੌਵੀ ਘੰਟੇ ਗੁਰਬਾਣੀ ਚੱਲਦੀ ਆ। ਜੱਸਾ ਸਿੰਘ ਰਾਮਗੜੀਆ ਨੇ ਲਾਲ ਕਿਲੇ ਦੇ ਵਿੱਚ ਜਿੱਥੇ ਬਹਿ ਕੇ ਆਪਣੇ ਮੁਗਲ ਹੁਕਮ ਦਿੰਦੇ ਹੁੰਦੇ ਨਾ, ਉਹ ਜਿਹੜਾ ਉਹਨਾਂ ਦਾ ਸਿੰਘਾਸਨ ਹੀ, ਸਿੰਘਾਸਨ ਦੀ ਛਿੱਲ ਲਾਹ ਕੇ ਨਾ ਉਹਦਾ ਪੱਥਰ ਲਿਆ ਕੇ ਦਰਬਾਰ ਸਾਹਿਬ ਦੇ ਚਰਨਾਂ 'ਚ ਰੱਖਿਆ ਪਿਆ। ਤੇ ਮਹਾਰਾਜਾ ਰਣਜੀਤ ਸਿੰਘ ਨੇ ਸੋਮਨਾਥ ਦੇ ਮੰਦਿਰ ਦੇ ਜਿਹੜੇ ਦਰਵਾਜ਼ੇ ਲਾਹ ਕੇ ਲੈ ਗਿਆ ਸੀ ਨਾ ਠੱਗ ਚੋਰ ਗਜਨੀ, ਉਹ ਲਿਆ ਕੇ ਅਬਦਾਲੀ, ਸੌਰੀ ਅਹਿਮਦ ਸਾਹਿਬ ਅਬਦਾਲੀ ਜਿਹੜੇ ਲੈ ਕੇ ਆਏ, ਉਹ ਦਰਬਾਰ ਸਾਹਿਬ ਵਿੱਚ ਪਏ ਨੇ ਅੰਮ੍ਰਿਤਸਰ ਦੇ ਸ਼ਹਿਰ 'ਚ। ਉਹ ਦਰਵਾਜ਼ੇ ਉੱਥੋਂ ਲਿਆ ਕੇ ਲੜ ਕੇ ਤੇ ਇੱਥੇ ਲਿਆ ਕੇ ਰੱਖੇ ਨੇ। ਉਹ ਸ਼ਹਿਰ ਵਿੱਚ ਸੱਤ ਸਾਲ ਤੋਂ ਕੀ ਹੋ ਰਿਹਾ ਸੀ? ਟੈਂਪੂਆਂ ਦੀ ਪਰੇਡ।
ਟੈਂਪੂ ਜੰਡਰ ਜਿਹਨੂੰ ਅਸੀਂ ਕਹਿੰਦੇ ਆ, ਅਸੀਂ ਲੋਕ ਸ਼ਰਮ ਮਹਿਸੂਸ ਕਰਦੇ ਆ। ਲੱਖ ਲਾਹਨਤ ਪੰਜਾਬੀਓ, ਅਸੀਂ ਮਰ ਚੱਲੇ ਆ। ਉਹ ਲੜਦੇ ਸਰਪੰਚੀਆਂ ਲਈ ਭੱਜੇ ਫਿਰੋ ਲੀਡਰਾਂ ਦੇ ਪਿੱਛੇ, ਪੱਗਾਂ 'ਚ ਸੱਚੀ ਸਿਰ ਫਸਾਏ ਨੇ। ਉਹ ਸਰਪੰਚੀਆਂ 'ਚੋਂ ਕੀ ਲੈਣਾ ਜੇ ਆਉਣ ਵਾਲੀ ਪੀੜ੍ਹੀ ਸਾਰੀ ਤੁਹਾਡੀ ਟੈਂਪੂ ਨਿਕਲ ਆਈ। ਟੈਂਪੂ ਦਾ ਮਤਲਬ ਸਮਝਦੇ ਹੀ ਹੋ ਨਾ? ਕੋਈ ਸ- ਟੈਂਪੂ ਕਹਿੰਦਾ, ਕੋਈ ਸਾਈਕਲ ਕਹਿੰਦਾ, ਕੋਈ ਗੇ ਕਹਿੰਦਾ। ਖੁਸਰੇ ਜਿਹੜੇ ਬੰਦੇ ਆ ਜਿਨ੍ਹਾਂ ਨੂੰ ਜਨਾਨੀਆਂ ਦੀਆਂ ਫੀਲਿੰਗਾਂ ਆਉਂਦੀਆਂ ਨੇ, ਜਨਾਨੀਆਂ ਵਰਗੇ ਬੰਦੇ ਹੋ, ਤੁਸੀਂ ਕੀ ਕਰਦੇ ਹੋ? ਆ ਜਿਹੜੇ ਦਸ ਵੀਹ ਪਹਿਲਾਂ ਨੱਚਦੇ ਫਿਰਦੇ ਆ ਆਪਣੇ ਇੰਸਟਾ ਇੰਸਟਾ ਤੇ ਵੀਡੀਓ ਬਣਾਉਣ ਵਾਲੇ, ਉਹ ਕੀ ਹੈ ਜੀ? ਪਰੇਡ ਕਰਨ ਜਾ ਰਹੇ ਜੀ। ਛੇ ਸਾਲ ਤੋਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਰੇਡ ਹੁੰਦੀ ਆ। ਕੀ ਗੱਲ, ਪੰਜਾਬ ਦੀ ਮਾਵਾਂ ਨੇ ਸੂਰਮੇ ਜੰਮਣੇ ਬੰਦ ਕਰਤੇ? ਅੱਜ ਤੱਕ ਹਮੇਸ਼ਾ ਪੰਜਾਬ ਦੀ ਮਾਵਾਂ ਨੇ ਸਰਦਾਰ ਹਰੀ ਸਿੰਘ ਨਲੂਆ ਜੰਮਿਆ, ਅੱਜ ਤੱਕ ਜਿਹਦੇ ਨਾਂ ਦੇ ਖੌਫ ਆ ਗੱਲਾਂ ਹੁੰਦੀਆਂ, ਸ਼ਹੀਦ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ। ਉਹ ਮੈਂ ਕਿਹਦਾ ਕਿਹਦਾ ਨਾਂ ਲਵਾਂ ਓਏ, ਇੱਕ ਇੱਕ ਫੁੱਟ, ਇੱਕ ਇੱਕ ਚੱਪੇ ਤੇ ਇੱਕ ਇੱਕ ਸ਼ਹੀਦ ਦਾ ਇੱਥੇ ਸਿਰ ਲੱਗਾ ਪੂਰੇ ਪੰਜਾਬ ਦੀ ਧਰਤੀ ਤੇ। ਉਸ ਪੰਜਾਬ ਦੀ ਧਰਤੀ ਦਾ ਇੱਕ ਜਿਹੜਾ ਕਿੰਨੇ ਅੰਮ੍ਰਿਤਸਰ ਜਿਹੜਾ ਨਾ ਸਿਫਤੀ ਦਾ ਘਰ, ਉਸ ਸ਼ਹਿਰ ਦੇ ਵਿੱਚ ਇਹਨਾਂ ਖੁਸਰਿਆਂ ਦੀ, ਜਿਹੜੇ ਬੰਦੇ ਖੁਸਰੇ ਬਣਦੇ ਆ ਬੋਂਡੂ, ਉਹਨਾਂ ਦੀ ਪਰੇਡ ਕਰਾਈ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ, ਜਿਹੜੀ ਕੈਂਸਲ ਕਰਵਾਈ ਹੈ ਸਿੰਘਾਂ ਨੇ। ਧੰਨਵਾਦ ਉਹ ਸਿੰਘਾਂ ਦਾ ਜਿਨ੍ਹਾਂ ਕੈਂਸਲ ਕਰਾਤੀ ਆ। ਮੈਨੂੰ ਪਤਾ ਮੇਰੇ ਬੋਲਣ ਨਾਲ ਕੋਈ ਫਰਕ ਤੇ ਨਹੀਂ ਪੈਂਦਾ, ਪਰ ਕਹਿੰਦੇ ਇੱਕ ਜੰਗਲ ਨੂੰ ਅੱਗ ਲੱਗ ਗਈ, ਸਾਰੇ ਜੰਗਲ ਵੇਖੀ ਜਾਣ, ਇੱਕ ਚਿੜੀ ਜਾਵੇ ਦਰਿਆ ਚੋਂ ਚੁੰਝ ਭਰੇ ਪਾਣੀ ਦੀ ਆ ਕੇ ਜੰਗਲ 'ਚ ਰੋੜ ਦਵੇ। ਇਹ ਜਿਹੜੀ ਹੈ ਨਾ ਇਹ ਸਟੋਰੀ ਭਗਵੰਤ ਮਾਨ ਨੇ ਇੱਕ ਵਾਰ ਬੋਲੀ ਤੇ ਨਾਲ ਇਹ ਕਿਹਾ ਸੀ, ਕਿਸੇ ਨੇ ਪੁੱਛਿਆ ਚਿੜੀ ਨੂੰ ਕੀ ਫਾਇਦਾ ਤੇਰੀਆਂ ਦੋਵਾਂ ਬੂੰਦਾਂ ਨਾਲ ਅੱਗ ਤੇ ਬੁੱਝਣੀ ਨਹੀਂ, ਪਰ ਉਹਨੇ ਕਿਹਾ ਵੀ ਜਦੋਂ ਅੱਗ ਲੱਗੀ ਸੀ ਕਮ ਸੇ ਕਮ ਮੇਰਾ ਨਾਂ ਤਮਾਸ਼ਾ ਵੇਖਣ ਵਾਲਿਆਂ 'ਚ ਨਾ ਆਵੇ, ਮੈਂ ਤਾਂ ਦੋ ਬੂੰਦਾਂ ਲਿਆ ਕੇ ਪਾਣੀ ਦੀਆਂ ਪਾ ਰਹੀ ਹਾਂ, ਕਮ ਸੇ ਕਮ ਲੋਕੀ ਕਹਿਣਗੇ ਤੇ ਸਹੀ ਵੀ ਇਹਦੀ ਜਿਹੜੀ ਆ ਇਹ ਚਿੜੀ ਜਿਹੜੀ ਸੀ ਇਹ ਕਮ ਸੇ ਕਮ ਦੋ ਦੋ ਬੂੰਦਾਂ ਲਿਆ ਕੇ ਪਾਣੀ ਬੁਝ ਅੱਗ ਬੁਝਾਉਣ ਵਾਲਿਆਂ 'ਚ ਲੱਗੀ ਰਹੀ ਆ। ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਇਹਨੇ, ਅੱਗ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਲਾਗੇ ਬਹਿ ਕੇ ਤਮਾਸ਼ਾ ਵੇਖਿਆ। ਅਸੀਂ ਭਜਾ ਲਓ, ਆਪਣੇ ਬੱਚੇ ਵਿਦੇਸ਼ਾਂ 'ਚ ਭੇਜ ਲਓ, ਕ- ਡਾਲਰ ਕਮਾ ਲਓ, ਜ਼ਮੀਨਾਂ ਬਣਾ ਲਓ, ਲੋਕਾਂ ਦੀਆਂ ਨੱਪ ਲਓ, ਭਰਾਵਾਂ ਦੇ ਸਿਰ ਪਾੜ ਲਓ। ਲੱਖ ਲਾਹਨਤ ਪੰਜਾਬੀਓ, ਗਾਂਹ ਆਉਣ ਵਾਲੀਆਂ ਨਸਲਾਂ ਸਾਡੀਆਂ ਟੈਂਪੂ ਹੋ ਗਈਆਂ। ਸਾਡੇ ਸ਼ਹਿਰਾਂ ਦੇ ਵਿੱਚ ਇਹ ਟੈਂਪੂਆਂ ਦੀਆਂ ਪਰੇਡਾਂ ਹੋਣੀਆਂ, ਇਹਨਾਂ ਨੂੰ ਜਿਹੜੇ ਦਿੰਦੇ ਨੇ ਆਪਣੇ ਇਹ ਕਰਨ ਦੀ, ਜਿੱਦਾਂ ਆ ਦੱਸ ਰਿਹਾ ਸੀ ਇੰਦੀ ਜਸਵਾਲ, ਜਿੱਦਾਂ ਉਹ ਨਰੈਣ ਕਿਹੜਾ ਆ, ਉਹ ਜਿਹੜੇ ਨਰਕਧਾਰੀਏ ਨੇ ਜੋ ਕੰਮ ਕੀਤਾ ਸੀ ਉਹ ਕੰਮ ਇਹ ਜਿਹੜੇ ਲੋਕ ਕਰਦੇ ਫਿਰਦੇ ਨੇ, ਇਹਨਾਂ ਨੂੰ ਹੋਰ ਸ਼ਹਿਰ ਕਿਉਂ ਨਹੀਂ ਲੱਭਦੇ? ਦੇਸ਼ ਪੂਰੇ ਇੰਡੀਆ 'ਚ ਏਡੇ ਏਡੇ ਸ਼ਹਿਰ ਨੇ, ਹਰ ਧਰਮ ਦੇ ਸ਼ਹਿਰ ਮੰਨੇ ਪਰਮੰਨੇ ਸ਼ਹਿਰ ਨੇ ਨਾਂ ਨੇ, ਉਹਨਾਂ 'ਚ ਜਾ ਕੇ ਕਰਨ, ਅੰਮ੍ਰਿਤਸਰ 'ਚ ਜਾ ਕੇ ਇਹੋ ਜਿਹੀਆਂ ਪਰੇਡਾਂ ਕਰਦੇ ਨੇ ਤੇ ਕਿਉਂ ਨਹੀਂ ਰੋਕਿਆ ਜਾਂਦਾ? ਪ੍ਰਸ਼ਾਸਨ ਕਿੱਦਾਂ ਦੇ ਦਿੰਦਾ ਜ਼ਿੰਮੇਵਾਰੀਆਂ? ਆ ਪੱਗਾਂ ਵਾਲੇ ਲੀਡਰ ਅੱਗੇ ਲੱਗੇ ਨੇ। ਓਏ ਓਏ, ਕਿੰਨਾ ਚਿਰ ਇਹਨਾਂ ਪੱਗਾਂ ਵਾਲਿਆਂ ਲੀਡਰਾਂ ਦੇ ਥੱਲੇ ਲੱਗੇ ਰਵਾਂਗੇ ਲੋਕੋ? ਹੋ ਜਾਓ ਇਕੱਠੇ, ਜਾਗਣ ਦਾ ਵੇਲਾ। ਇਹਨਾਂ ਲੀਡਰਾਂ ਕੁਛ ਨਹੀਂ ਸਾਡਾ ਕਰਨਾ। ਓਏ, ਆਪਸ 'ਚ ਲੜਾ ਲੜਾ ਮਾਰਨਾ ਈ, ਸਾਨੂੰ ਥਾਣਿਆਂ 'ਚ ਦੇਣਾ ਜੇ ਇਹਨਾਂ ਨੇ। ਕੋਈ ਕਿਸੇ ਤੇ ਕੋਈ ਪਰਚਾ ਪਾਤਾ, ਕਿਸੇ ਦਾ ਐਨਕਾਊਂਟਰ ਕਰਤਾ। ਓਏ, ਰੱਬ ਦਾ ਵਾਸਤਾ ਇੱਕੋ ਜੋ ਓਏ, ਖਤਮ ਹੋ ਗਿਆ ਪੰਜਾਬ, ਲੱਖ ਲਾਹਨਤਾਂ। ਮੈਂ ਤੇ ਪਹਿਲਾਂ ਹੀ ਦੱਸ ਕਹਿ ਹਟਿਆ ਵੀ ਇਸ ਪੰਜਾਬ ਦੀ ਧਰਤੀ ਤੇ ਜਿਹੜਾ ਜੰਮਦਾ ਨਾ, ਉਹ ਸਮਝ ਲਿਓ ਵੀ ਪਹਿਲਾਂ ਮਰਨ ਕਬੂਲ ਕਰ, ਛੱਡ ਜੀਵਨ ਕੀ ਆਸ। ਉਹ ਸ਼ਹੀਦ ਹੋਣ ਵਾਸਤੇ ਹੀ ਪੈਦਾ ਹੋਇਆ ਇਸ ਧਰਤੀ ਤੇ। ਜਿੱਦਣ ਲੋੜ ਪਈ, ਹਰ ਇੱਕ ਕੀ ਘੋਨਾ, ਕੀ ਮੋਨਾ ਤੇ ਕੀ ਸਰਦਾਰ, ਸੀਸ ਆਪਣਾ ਦੇ ਦੇਗਾ। ਆਪਣੇ ਪੰਜਾਬ ਦੀ ਅਣਖ ਨਹੀਂ ਜਾਣ ਦਿਆਂਗੇ ਆਪਾਂ। ਮੈਂ ਇੰਨੀ ਬੇਨਤੀ ਕਰਦਾ ਵੀ ਹਟ ਜੋ ਜਿਹੜੇ ਵੀ ਇਹਨਾਂ ਚਾਲਾਂ 'ਚ ਲੱਗੇ ਆ। ਉਹ ਪੰਜਾਬੀ ਕੌਮ, ਪੰਜਾਬ ਦੀਆਂ ਮਾਵਾਂ ਸੂਰਮੇ ਜੰਮਦੀਆਂ ਰਹੀਆਂ ਨੇ। ਇੱਥੇ ਟੈਂਪੂ ਖੁਸਰੇ ਜੰਮਣ ਦਾ ਰਿਵਾਜ ਨਹੀਂ ਹੈਗਾ। ਮਾਵਾਂ ਨੇ ਜਿਹਦੇ ਨਾਲ ਕੋਈ ਸੂਰਮਾ ਜੰਮ ਪਿਆ ਨਾ, ਆ ਜਿਹੜੇ ਇਹੋ ਜਿਹੀਆਂ ਕਰਦੇ ਆ ਨਾ ਪਰੇਡਾਂ, ਇਹ ਧਰਤੀ ਤੇ ਲੱਭਣੇ ਨਹੀਂ ਹੈਗੇ। ਫਿਰ ਕਿਸੇ ਤੇ ਨਜਾਇਜ਼ ਨਾ ਪਰਚੇ ਕਰਾਇਓ, ਹਟ ਜੋ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਸਾਰੇ ਹੀ ਵਸੀਲੇ ਮੁੱਕ ਜਾਣ, ਆਖਰੀ ਵਸੀਲਾ ਚੁੱਕ ਲੈਣਾ ਕਿਰਪਾਨ ਹੈ। ਹੱਥ ਜੋੜਦੇ ਆ, ਵਸੀਲੇ ਆ, ਅਸੀਂ ਗੱਲਬਾਤ ਕਰਦੇ ਆ, ਨਾ ਛੇੜੋ, ਜੀਣ ਦੋ, ਵਸਣ ਦੋ ਪੰਜਾਬ ਨੂੰ। ਉਹ ਪੰਜਾਬ ਵਸਦਾ ਗੁਰੂਆਂ ਦੇ ਨਾਂ ਤੇ, ਪੰਜਾਬ ਨੂੰ ਉਜਾੜ ਕੇ ਕਿਉਂ ਆਪਣੀ ਬਾਂਹ ਤੋੜਦੇ ਹੋ? ਤੁਹਾਡੀ ਰੱਖਿਆ ਕਰਨ ਵਾਲੀ ਬਾਂਹ ਇਹੋ ਹੀ ਆ ਜਿਹੜੀ ਪੰਜਾਬ ਦਾ ਤੁਸੀਂ ਜਲੂਸ ਕੱਢਦੇ ਪਏ ਹੋ। ਰੱਬ ਦਾ ਵਾਸਤਾ ਜੇ, ਮਾਫ ਕਰ ਦਿਓ, ਪੰਜਾਬ ਦਾ ਇੰਨਾ ਜਲੂਸ ਨਾ ਕੱਢੋ। ਪੰਜਾਬ 'ਚੋਂ ਅੱਜ ਤੱਕ ਸੂਰਮੇ ਜੰਮਦੇ ਰਹੇ ਨੇ ਤੇ ਜੰਮਦੇ ਰਹਿਣਗੇ। ਇਹ ਹਰਕਤਾਂ ਕਰਨੀਆਂ ਬੰਦ ਕਰ ਦਿਓ। ਧੰਨਵਾਦ ਦੋਸਤੋ, ਕਮ ਸੇ ਕਮ ਵੀਡੀਓ ਸ਼ੇਅਰ ਕਰ ਦਿਓ ਜਿੰਨੇ ਜੋਗਾ ਕੋਈ ਹੈਗਾ ਨਾ। ਇਹ ਚੀਜ਼ ਦੇ ਖਿਲਾਫ ਸਖਤ ਰੋਸ ਆਪਣਾ ਉਠਾਓ, ਥਾਂ ਥਾਂ ਤੇ ਧਰਨੇ ਲਾਓ। ਦੁਬਾਰਾ ਆ ਟੈਂਪੂਆਂ ਟਿੱਲਿਆਂ ਦੇ ਦੁਬਾਰਾ ਨਾ ਇੱਥੇ ਜਿਹੜੇ ਆ ਨਾ ਇੱਥੇ ਜਲੂਸ, ਇਹਨਾਂ ਦੀਆਂ ਪਰੇਡਾਂ ਨਹੀਂ ਨਿਕਲਣੀਆਂ ਚਾਹੀਦੀਆਂ ਪੰਜਾਬ ਦੀ ਧਰਤੀ ਤੇ। ਮਰਨਾ ਮਨਜ਼ੂਰ ਆ, ਮਰ ਜਾਵਾਂਗੇ, ਸ਼ਹਾਦਤਾਂ ਦੇ ਦਾਂਗੇ, ਪਰ ਅਸੀਂ ਪੰਜਾਬ ਦੇ ਆਉਣ ਵਾਲੇ ਜਵਾਕ ਜਿਹੜੇ ਆ, ਅਸੀਂ ਟੈਂਪੂ ਨਹੀਂ, ਅਸੀਂ ਸੂਰਮੇ ਬਣਾਉਣੇ ਆ। ਉਹ ਮੈਂ ਬੇਨਤੀ ਕਰਨਾ ਆਪਣੀ ਪੰਜਾਬ ਦੀਆਂ ਨਾ ਧੀਆਂ ਨੂੰ, ਉਹ ਜਿਹੜੀਆਂ ਆ ਹਿਲਾ ਹਿਲਾ ਕੇ ਡਾਂਸ ਕਰ ਕਰਕੇ ਵਿਖਾਈ ਜਾਂਦੇ ਜੇ ਆਪਣੇ ਸੋਸ਼ਲ ਮੀਡੀਆ ਤੇ, ਉਹ ਸ਼ਰਮ ਕਰੋ, ਕੀ ਸੂਰਮੇ ਜੰਮੋਗੀਆਂ? ਆ ਜਾਓ ਇੱਧਰਲੇ ਪਾਸੇ ਆ ਜਾਓ, ਤੁਹਾਡੇ ਨਾਲ ਕੀ ਹਾਲ ਹੋਣ ਡਿਆ ਤੁਹਾਨੂੰ ਕੁਝ ਨਹੀਂ ਸਮਝ ਆਉਣਾ। ਪ੍ਰਸ਼ਾਸਨ ਨੂੰ ਫ- ਕਰਦਾ ਅਪੀਲ, ਮੈਂ ਪੁਲਿਸ ਨੂੰ ਅਪੀਲ ਕਰਦਾ ਵਾਂ, ਤੁਸੀਂ ਪਰਚੇ ਤੇ ਪਾ ਦੋਗੇ ਲੋਕਾਂ ਦੇ, ਕੁਛ ਕਰੀ ਜਾਓਗੇ, ਤੁਹਾਡੇ ਆਪਣੇ ਇੱਥੇ ਬੱਚੇ ਸੇਫ ਨਹੀਂ, ਬਾਹਰਲੇ ਦੇਸ਼ਾਂ 'ਚ ਪੜ੍ਹਾਉਣ ਡੇ ਜੇ ਲੱਖ ਲੱਖ ਰੁਪਈਆ ਤਨਖਾਹਾਂ ਲੈ ਕੇ ਵੀ। ਪੰਜਾਬ ਦਾ ਵਾਲੀ ਵਾਰਸ ਕੌਣ ਆ? ਕਿਹਦੇ ਹਵਾਲੇ ਛੱਡਣਾ ਪੰਜਾਬ ਯਾਰ? ਤੁਸੀਂ ਪੰਜਾਬ ਦੇ ਜਾਏ ਨਹੀਂ ਜੇ। ਮੈਂ ਬਾਕੀਆਂ ਸਾਰੀਆਂ ਹੀ ਵੀ ਅਹ, ਜਿੰਨੀਆਂ ਕੌਮਾਂ ਵਸਦੀਆਂ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ, ਓਏ ਇਹ ਪੰਜਾਬੀ ਆ, ਪੰਜਾਬੀ ਖੂਨ ਆ, ਕਿਸੇ 'ਚ ਖੱਤਰੀ ਆ, ਖੱਤਰੀ ਦਾ ਖੂਨ ਆ, ਕਿਸੇ 'ਚ ਜੱਟ ਦਾ ਖੂਨ ਆ, ਕਿਸੇ 'ਚ ਰਾਜਪੂਤ ਦਾ ਖੂਨ ਆ, ਸਾਰੀਆਂ ਬਹਾਦਰ ਕੌਮਾਂ ਓਏ।
ਇੱਥੇ ਟੈਂਪੂ ਜੰਮਣਗੇ, ਇੱਥੇ ਟੈਂਪੂਆਂ ਦੀਆਂ ਪਰੇਡਾਂ ਹੋਇਆ ਕਰਨਗੀਆਂ। ਕਿੱਥੇ ਗਏ ਮੇਰੇ ਹਿੰਦੂ ਵੀਰ? ਸ਼ਿਵ ਸੈਨਾ ਵਾਲੇ ਕਿਉਂ ਨਹੀਂ ਇਹਦਾ ਵਿਰੋਧ ਕਰਦੇ? ਮੇਰੇ ਖੱਤਰੀ ਮਹਾਸਭਾ ਵਾਲੇ, ਖੱਤਰੀ ਕਾ ਪੂਤ ਬ੍ਰਾਹਮਣ ਕਾ ਨਹੀਂ, ਕਿੱਥੇ ਆ ਖੱਤਰੀ ਪੁੱਤ? ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਜਿੰਨੇ ਲੋਕ ਨੇ ਮੇਰੇ ਹਿੰਦੂ ਵੀਰ, ਭਾਵੇਂ ਹੋਣ ਮੁਸਲਮਾਨ ਵੀਰ, ਭਾਵੇਂ ਹੋਣ ਈਸਾਈ ਵੀਰ, ਭਾਵੇਂ ਕੋਈ ਸਿੱਖ, ਭਾਵੇਂ ਕੋਈ ਮਜ਼ਹਬ ਦਾ ਪੱਕਾ, ਇਸ ਦੇ ਖਿਲਾਫ ਸਖਤ ਵਿਰੋਧ ਉਠਾਓ। ਫਿਲਹਾਲ ਤੇ ਪਰੇਡ ਬੰਦ ਹੋ ਗਈ ਆ। ਅੱਜ ਤੋਂ ਬਾਅਦ ਨਾ ਕੋਈ ਪੰਜਾਬ 'ਚ ਟੈਂਪੂਆਂ ਦੀਆਂ ਪਰੇਡਾਂ ਹੋਣ ਤੇ ਨਾ ਇਸ ਬਾਰੇ ਸੋਚੇ। ਇਹ ਠੋਕ ਕੇ ਚੇਤਾਵਨੀ ਸਰਕਾਰ ਨੂੰ ਦੇ ਦਿਓ। ਮੇਰੀ ਇੰਨੀ ਬੇਨਤੀ ਪ੍ਰਵਾਨ ਕਰਿਓ ਤੇ ਦੂਰ ਤੱਕ ਵੀਡੀਓ ਪਹੁੰਚਾ ਦਿਓ। ਅੱਜ ਤੋਂ ਬਾਅਦ ਕੋਈ ਇਹੋ ਜਿਹੀ ਕੋਸ਼ਿਸ਼ ਨਹੀਂ ਕਰੇ। ਪਤਾ ਹੀ ਹੋਣ ਲੱਗਾ ਛੇ ਸਾਲ ਤੋਂ ਕੀ ਜੀ ਅੰਮ੍ਰਿਤਸਰ 'ਚ ਪਰੇਡਾਂ ਹੋਣ ਡੀਆਂ ਨੇ ਟੈਂਪੂਆਂ ਦੀਆਂ, ਗੇਹਾਂ ਦੀਆਂ, ਜਿਹੜੇ ਬੰਦਿਆਂ ਨੂੰ ਫੀਲਿੰਗਾਂ ਆਉਂਦੀਆਂ ਨੇ ਵੀ ਅਸੀਂ ਜਨਾਨੀ ਆ, ਜਨਾਨੀਆਂ ਵਾਲੇ ਲੱਛਣ ਕਰਦੇ ਨੇ, ਜਿਨ੍ਹਾਂ ਨੂੰ ਲੋਕੀ ਛੱਡਦੇ ਨੇ। ਉਹ ਕੀ ਹੈ ਮੈਂਡੀ ਸੰਧੂ ਕੀ ਜਿਹਨੂੰ ਬੋਲਦੇ ਆ, ਉਦਾਂ ਦੇ ਵੀ ਬੰਦੇ ਸੁਰਖੀਆਂ ਪੁੱਟ ਲਾ ਕੇ ਤੁਰੇ ਫਿਰਦੇ ਨੇ, ਕੁੜੀਆਂ ਵਾਂਗੂ ਤੁਰਦੇ ਨੇ, ਉਹਨਾਂ ਦੀਆਂ ਪਰੇਡਾਂ ਹੁੰਦੀਆਂ। ਉਹੋ ਜਿਹੇ ਪੰਜਾਬ 'ਚ ਨਹੀਂ ਉਹ ਜੰਮਣੇ ਤੇ ਨਾ ਹੀ ਚੱਲਣੇ ਨੇ। ਇੱਥੇ ਸੂਰਮੇ ਜੰਮਦੇ ਨੇ ਤੇ ਸੂਰਮੇ ਜੰਮਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਤੇ ਸਾਥੀਓ, ਆਵਾਜ਼ ਬਣੋ, ਸਾਥ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ, ਹਰ ਪ੍ਰਸ਼ਾਸਨ ਤੱਕ ਪਹੁੰਚਾ ਦਿਓ। ਜਿਹੜੇ ਇਹ ਚੀਜ਼ਾਂ ਕਰਦੇ ਨੇ ਉਹਨਾਂ ਤੱਕ ਵੀ ਪਹੁੰਚਾ ਦਿਓ, ਤੇ ਜਿਹੜੇ ਇਹਨਾਂ ਚੀਜ਼ਾਂ ਨੂੰ ਰੋਕ ਸਕਦੇ ਪਰ ਰੋਕਦੇ ਨਹੀਂ, ਮੈਂ ਉਹਨਾਂ ਨੂੰ ਕਹਾਂਗਾ ਉਹ ਵੀ ਟੈਂਪੂ ਨੇ। ਸਰਦਾਰ ਏਡੀਆਂ ਏਡੀਆਂ ਦਾੜੀਆਂ ਪੱਗਾਂ ਵਾਲੇ ਇਸ ਟਾਈਮ ਸਰਕਾਰਾਂ 'ਚ ਬੈਠੇ, ਭਾਵੇਂ ਵਿਪਕਸ਼ 'ਚ ਹੋਣ, ਭਾਵੇਂ ਲੀਡਰ ਹੋਣ, ਭਾਵੇਂ ਐਮ ਐਲ ਏ ਹੋਣ, ਜੇ ਉਹਨਾਂ ਦੇ ਹੁੰਦਿਆਂ ਵੀ ਇਹ ਚੀਜ਼ਾਂ ਹੋ ਜਾਂਦੀਆਂ ਤੇ ਮਾਫ ਕਰਿਓ, ਤੁਸੀਂ ਵੀ ਟੈਂਪੂ ਜੇ, ਟੈਂਪੂਆਂ ਨਾਲੋਂ ਘੱਟ ਨਹੀਂ ਜੇ। ਤੁਹਾਡਾ ਜ਼ਮੀਰ ਮਰ ਗਿਆ ਇਹਨਾਂ ਕੁਰਸੀਆਂ ਕਰਕੇ। ਐ ਥੂ, ਉਹ ਸਾਨੂੰ ਦੇ ਨਵਾਬੀਆਂ ਮਿਲੀਆਂ, ਸੁਲਤਾਨੇ ਕੌਮ ਜਦੋਂ ਮਿਲਿਆ ਜੱਸੋ ਸਿੰਘ ਨੂੰ, ਉਹਨਾਂ ਉਹ ਛੱਡਤੀਆਂ, ਪਰਵਾਹ ਨਹੀਂ ਕੀਤੀਆਂ ਆਪਣੇ। ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਵਾਸਤੇ, ਪੁੱਤ ਵਾਸਤੇ, ਤੇ ਅਸੀਂ ਨਿੱਕੀਆਂ ਨਿੱਕੀਆਂ ਕੁਰਸੀਆਂ, ਨਿੱਕੀਆਂ ਨਿੱਕੀਆਂ ਲੀਡਰੀਆਂ ਦੇ ਵਾਸਤੇ ਇੰਨੇ ਥੱਲੇ ਡਿੱਗ ਜਾਂਦੇ ਆ। ਲੱਖ ਲਾਹਨਤਾਂ ਸਾਡੇ ਤੇ ਤੇ ਸਾਡੇ ਵਰਗਿਆਂ ਬਾਕੀਆਂ ਲੋਕਾਂ ਤੇ, ਜਿਹੜੇ ਸਰਪੰਚੀਆਂ ਵਾਸਤੇ ਐਮ ਐਲ ਏ ਦੀਆਂ ਕੀ ਪੈਰ ਚੱਟਦੇ ਨੇ ਤੇ ਐਮ ਐਲ ਏ ਵਜ਼ੀਰੀਆਂ ਵਾਸਤੇ ਮਿਨਿਸਟਰਾਂ ਦੇ, ਮਿਨਿਸਟਰੀਆਂ ਦੇ ਤੇ ਮਿਨਿਸਟਰ ਗਾਂਹ। ਖਤਮ ਹੋ ਗਿਆ ਪੰਜਾਬ, ਉਹ ਲੱਖ ਲਾਹਨਤ, ਤੁਸੀਂ ਵੀ ਟੈਂਪੂ 'ਚ ਸਾਰੇ ਓਏ। ਉਹ ਆ ਜਾਓ ਓਏ, ਅਣਖ ਜਗਾ ਲਓ ਓਏ ਆਪਣੀ, ਖਤਮ ਹੋ ਗਿਆ, ਇੱਕ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ ਓਏ। ਕੋਈ ਕਿਸਾਨ ਬਣ ਕੇ ਛਿੱਤਰ ਖਾਈ ਜਾਂਦਾ, ਕੋਈ ਸਮਾਜ ਸੇਵੀ ਬਣ ਕੇ ਛਿੱਤਰ ਖਾਈ ਜਾਂਦਾ, ਕੋਈ ਕਾਂਗਰਸੀ ਬਣ ਕੇ ਛਿੱਤਰ ਖਾਈ ਜਾਂਦਾ, ਕੋਈ ਆਮ ਆਦਮੀ ਦਾ, ਵੱਜਣ ਸਾਰਿਆਂ ਨੂੰ ਛਿੱਤਰ ਹੀ ਡੇ ਆ। ਕੀ ਕਰਦੇ ਫਿਰਦੇ ਹੋ? ਪੰਜਾਬੀ ਹੋਣ ਦੇ ਨਾਤੇ ਤੇ ਇੱਕ ਹੋ ਜਾਓ। ਮਿਹਰਬਾਨੀ, ਧੰਨਵਾਦ ਆ। ਵੱਧ ਤੋਂ ਵੱਧ ਵੀਰ ਮੇਰਾ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ। ਹਰ ਇੱਕ ਪੰਜਾਬੀ ਆਪਣੇ ਫੋਨ 'ਚ ਇਹ ਗੱਲ ਭਰ ਲਿਓ, ਆਪਣੇ ਦਿਮਾਗ 'ਚ ਭਰ ਲਿਓ, ਅੱਜ ਤੋਂ ਬਾਅਦ ਪੰਜਾਬ ਦੇ ਕਿਸੇ ਸ਼ਹਿਰ, ਕਿਸੇ ਪਿੰਡ ਵਿੱਚ ਇਹ ਟੈਂਪੂਆਂ ਦੀਆਂ ਪਰੇਡਾਂ ਨਾ ਹੋਣ ਤੇ ਨਾ ਹੀ ਇਹ ਟੈਂਪੂ ਅਸੀਂ ਰਹਿਣ ਦੇਣੇ ਆ। ਬਹਿ ਕੇ ਇਹਨਾਂ ਦੇ ਇਲਾਜ ਕਰਾਓ, ਇਹਨਾਂ ਨੂੰ ਠੀਕ ਕਰਾਓ, ਨਹੀਂ ਤੇ ਭਾਵੇਂ ਪਰੇਡ ਕਰਾ ਕੇ ਜਿੱਥੇ ਮਰਜ਼ੀ ਜਾਣ। ਇਹੋ ਜਿਹਾ ਕੰਮ ਅਸੀਂ ਪੰਜਾਬ 'ਚ ਨਹੀਂ ਹੋਣ ਦੇਣਾ ਯਾਰ। ਇਹ ਹਰੀ ਸਿੰਘ ਨਲੂਏ ਦੇ ਘੋੜੇ ਇੱਥੇ, ਬੰਦਾ ਸਿੰਘ ਬਹਾਦਰ ਦੇ ਘੋੜੇ ਦੀ ਟਾਪ ਪਈ, ਇੱਥੇ ਪੈਰ ਪਏ ਨੇ ਇਹ ਘੋੜਿਆਂ ਤੇ, ਦਗੜ ਦਗੜ ਇੱਥੇ ਸੂਰਮਿਆਂ ਨੇ ਕੀਤਾ।
ਮਾਫੀ ਚਾਹੁੰਦਾ, ਵੀਡੀਓ ਵੱਡੀ ਬਣ ਗਈ ਆ, ਸੋ ਧੰਨਵਾਦ। ਇਹ ਸੂਰਮਿਆਂ ਦੀ ਧਰਤੀ ਆ, ਉਹ ਟੈਂਪੂਆਂ ਦੀ ਨਹੀਂ ਗੀ। ਇੱਥੇ ਟੈਂਪੂਆਂ ਦੀ ਅੱਜ ਤੋਂ ਬਾਅਦ ਪਰੇਡ ਨਹੀਂ ਹੋਣਗੇ। ਇੱਥੇ ਨਿਕਲਦੀਆਂ ਨੇ ਸ਼ੋਭਾ ਯਾਤਰਾ ਨਿਕਲਦੀਆਂ ਨੇ ਯਿਸੂ ਮਸੀਹ ਦੀਆਂ, ਹੱਸ ਕੇ ਪ੍ਰਵਾਨ ਨੇ। ਇੱਥੇ ਈਦ ਵਾਸਤੇ ਮੁਸਲਮਾਨ ਭਰਾ ਆਪਣਾ ਕੱਢਦੇ ਨੇ ਜੋ ਵੀ ਆ ਸਜਦਾ ਉਹਨਾਂ ਨੂੰ। ਇੱਥੇ ਰਾਮ ਦੀਆਂ ਯਾਤਰਾ ਨਿਕਲਦੀਆਂ ਨੇ, ਇੱਥੇ ਸ਼ਿਵਰਾਤਰੀ ਦੀ ਯਾਤਰਾ ਨਿਕਲਦੀ ਆ। ਧਾਰਮਿਕ ਜੋ ਵੀ ਹੁੰਦਾ ਸਭ ਨੂੰ ਸਲਾਮ ਆ। ਇੱਥੇ ਗੁਰਪੁਰਬ ਮਨਾਏ ਜਾਂਦੇ ਨੇ, ਗੁਰੂ ਦੀ ਪਾਲਕੀ ਨਿਕਲਦੀ ਆ, ਉਹਨੂੰ ਵੀ ਸਿਰ ਨ- ਨਿਵਾਵਾਂਗੇ ਆਪਾਂ। ਪਰ ਆਹ ਟੈਂਪੂਆਂ ਵਾਲੇ ਜਿਹੜੇ ਕੰਮ ਆ ਜੀ, ਟੈਂਪੂਆਂ ਦੀਆਂ ਪਰੇਡਾਂ ਇਹ ਨਾ ਹੋਈਆਂ ਤੇ ਨਾ ਕੋਈ ਹੋਣ ਦਿਓ। ਇਸ ਵਾਸਤੇ ਕੋਈ ਧਰਮ ਨਹੀਂ, ਕੋਈ ਧਰਮ ਤੋਂ ਉੱਤੇ ਵੱਧ ਕੇ ਸਾਰੇ ਇੱਕ ਹੋ ਕੇ ਇਹ ਚੀਜ਼ ਡੱਕੋ ਮੇਰੇ ਵੀਰੋ ਪੰਜਾਬੀਓ, ਇੰਨੀ ਬੇਨਤੀ ਕਰਾਂਗੇ। ਧਰਮਾਂ ਦੇ ਨਾਂ ਤੇ ਵੰਡੀਆਂ ਪਾਉਣ ਵਾਲੇ ਤੋਂ ਬਾਜ ਆ ਜਾਓ, ਇੱਕ ਹੋ ਜਾਓ। ਪੰਜਾਬ ਸਾਡਾ ਸਾਰਿਆਂ ਦਾ ਵਾ, ਨਾ ਇਹ ਸਿੱਖਾਂ ਦਾ ਆ, ਨਾ ਇਹ ਹਿੰਦੂਆਂ ਦਾ ਆ, ਕਿਸੇ ਦਾ ਨਹੀਂ ਗਾ। ਇਹ ਪੰਜਾਬ ਪੰਜਾਬੀਆਂ ਦਾ, ਜਿਹੜੇ ਪੰਜਾਬ ਦੇ ਜੰਮ ਵਾਲੇ ਆ, ਭਾਵੇਂ ਖੱਤਰੀ ਨੇ, ਭਾਵੇਂ ਜੱਟ ਨੇ, ਭਾਵੇਂ ਈਸਾਈ ਨੇ, ਭਾਵੇਂ ਮੁਸਲਮਾਨ, ਜਿਹੜਾ ਪੰਜਾਬ ਦੀ ਧਰਤੀ ਤੇ ਜੰਮਿਆ ਪੰਜਾਬ ਉਹਨਾਂ ਦਾ ਸਾਰਿਆਂ ਦਾ। ਤੇ ਸਾਰੇ ਬਹਾਦਰ ਸੂਰਮੇ ਨੇ, ਘੱਟ ਕੋਈ ਨਹੀਂ ਹੈਗਾ। ਤੇ ਆਹ ਤੁਹਮਤ ਨਾ ਪੰਜਾਬ ਤੇ ਲੱਗੇ ਮੁੜ ਕੇ। ਧੰਨਵਾਦ ਜੀ।